ਰਾਗ ਗੋਂਡ ਬਾਣੀ ਨਾਮਦੇਵ ਜੀ ਕੀ। ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਅਸਮੇਧ ਜਗਨੇ।
ਭਗਤ ਨਾਮਦੇਵ ਜੀ ਦੇ ਪਾਸ ਕਿਸੇ ਨੇ ਆ ਕੇ ਕਿਹਾ ਕਿ ਅਸਮੇਧ ਜੱਗ ਸਾਰਿਆਂ ਚੋਂ ਵੱਡਾ ਮਹੱਤਵ ਹੈ। ਕੋਈ ਕਹਿੰਦਾ ਪੁਰਖ ਦਾਨ ਕਰਨੇ ਮਹੱਤਵ ਹੈ, ਕੋਈ ਕਹਿੰਦਾ ਪ੍ਰਾਗ ਦਾ ਇਸ਼ਨਾਨ ਦਾ ਮਹੱਤਵ ਹੈ। ਤਾਂ ਨਾਮਦੇਵ ਜੀ ਆਪਣੇ ਚਿੱਤ ਨੂੰ ਉਪਦੇਸ਼ ਦਿੰਦੇ, ਹੇ ਮਨਾ ਤਉ ਨ ਪੁੱਜੇ ਹਰ Kirtan ਨਾਮਾ। ਮਹਾਰਾਜ ਦੇ ਨਾਮਾਂ ਦੇ Kirtan ਵਰਨਾ ਦੇ ਬਰਾਬਰ ਨਹੀਂ ਪੁੱਜ ਸਕਦੀਆਂ ਚੀਜ਼ਾਂ, ਭਾਵੇਂ ਕਿੰਨੇ ਪੁਰਖ ਇਹਨਾਂ ਨੂੰ ਕਰ ਲਵੇ। ਨਾਮ ਦੀ ਮਹਿਮਾ ਵੱਲੋਂ ਮਨ ਨਾ ਕਿਤੇ ਡੋਲੇ, ਹਰ ਵਕਤ ਨਾਮ 'ਚ ਹੀ ਗਿਝਿਆ ਰਵੇ। ਇਸ ਕਰਕੇ ਭਗਤ ਜੀ ਅੰਮ੍ਰਿਤ ਰੂਪ ਨਾਮ ਦੀ ਮਹਿਮਾ ਨੂੰ ਇਸ ਮਨ ਨੂੰ ਸਮਝਾਉਂਦੇ ਨੇ। ਕਦਾ ਗੁਰੂ ਪਰਮੇਸ਼ਰ ਓੰਕਾਰ ਸਾਰਿਆਂ ਦਾ ਪ੍ਰਕਾਸ਼ਕ ਸਤਿਗੁਰਾਂ ਦੀ ਕਿਰਪਾ ਕਰਕੇ ਪ੍ਰਾਪਤ ਹੁੰਦਾ, ਫਰਮਾਉਂਦੇ ਹਨ।
ਅਸਮੇਧ ਜਗਨੇ।
ਜੇ ਭਾਈ ਘੋੜੇ ਨੂੰ ਸਾਰੀ ਧਰਤੀ 'ਚ ਫੇਰ ਕੇ ਜੇ ਕੋਈ ਨਾ ਪਕੜੇ, ਜੇ ਪਕੜੇ ਤਾਂ ਉਹਨੂੰ ਯੁੱਧ ਕਰਕੇ ਜਿੱਤ ਕੇ ਆਪਣੇ ਅਧੀਨ ਕਰਨਾ। ਇਸ ਪ੍ਰਕਾਰ ਜਦੋਂ ਸਾਰੀ ਧਰਤੀ 'ਤੇ ਘੋੜਾ ਫਿਰਿਆ ਆਵੇ, ਫਿਰ ਉਹ ਜੱਗ ਵਿੱਚ ਉਹਦਾ ਹਵਨ ਕਰਕੇ ਚਾਰ ਟੁਕੜੇ ਕਰਨੇ। ਇੱਕ ਦਾ ਹਵਨ ਕਰਨਾ, ਇੱਕ ਆਪਣੇ ਜਾਤੀ ਦੇ ਛਤਰੀਆਂ ਨੂੰ ਦੇਣਾ, ਦੂਜਾ ਹਿੱਸਾ ਬੈਂਸਾਂ ਨੂੰ ਦੇਣਾ, ਤੀਜਾ ਹਿੱਸਾ ਸਾਰੇ ਵਰਨਾਂ ਨੂੰ ਦੇਣਾ। ਇਸ ਪ੍ਰਕਾਰ ਚਾਰ ਟੁਕੜੇ ਕਰਕੇ ਉਹਦਾ ਹਵਨ ਕਰਦੇ। ਯਜੁਰਵੇਦ ਵਿੱਚ ਇਹੋ ਜਿਹਾ ਪ੍ਰਸੰਗ ਲਿਖਿਆ ਹੋਇਆ ਹੈ। ਹੋਰ ਵੀ ਕਈ ਵੱਧ ਘੱਟ ਗੱਲਾਂ ਹੋਣਗੀਆਂ। ਸੋ ਰਹੋ ਵਿਚਾਰ। ਰਾਮਚੰਦਰ ਜੀ ਰਾਮਾਂ ਸਮੇਤ ਜੱਗ ਕੀਤਾ ਸੀ, ਜਿਸ ਰਾਮਾਂ ਸਮੇਤ ਜੱਗ ਵਿੱਚ ਲਹੂ ਕੁਸ ਨੇ ਦਾ ਘੋੜਾ ਪਕੜ ਲਿਆ ਸੀ। ਫਿਰ ਸਾਰੀ ਫੌਜ ਦਾ ਮਾਣ ਮੇਟਣ ਵਾਸਤੇ ਰਾਮਚੰਦਰ ਜੀ ਨੂੰ ਫੌਜ ਲਗਾਏ, ਸਾਰੀ ਫੌਜ ਨੂੰ ਮੂਰਛਾ ਕਰਤਾ ਸੀ ਲਹੂ ਕੁਸ ਨੇ। ਰਾਮਚੰਦਰ ਜੀ ਨੂੰ ਵੀ ਮੂਰਛਾ ਕਰਤਾ ਸੀ। ਸੀਤਾ ਨਾਲ ਆਪਦੇ ਸੱਤ ਨਾਲ ਫਿਰ ਸਾਰੇ ਜਿਉਂਦੇ ਕੀਤੇ ਸਨ। ਇਸ ਪ੍ਰਕਾਰ ਰਾਮਾਂ ਸਮੇਤ ਜੱਗ ਹੋਇਆ। ਇਵੇਂ ਪਾਂਡਵਾਂ ਦਾ ਜੱਗ ਸੀ, ਜਿਸ ਵਿੱਚ ਸਾਧ ਸਿੰਘ ਜਰਾ ਸਿੰਘ ਨੂੰ ਪਹਿਲਾਂ ਭੀਮ ਸੈਨ ਤੋਂ ਮਰਵਾਇਆ ਕ੍ਰਿਸ਼ਨ ਜੀ ਨੇ, ਤੇ ਫਿਰ ਇਸ ਪ੍ਰਕਾਰ ਪਾਂਡਵਾਂ ਦਾ ਜਿਹੜਾ ਜੱਗ ਸੀ ਉਹ ਸੰਪੂਰਨ ਨਾ ਹੋਵੇ, ਘੰਟਾ ਰੱਖਿਆ ਸੀ, ਉਹ ਵੱਜੇ ਨਾ ਆਪੇ। ਫਿਰ ਬਾਲਮੀਕ ਜਦੋਂ ਗਿਆ, ਬਾਲਮੀਕ ਤੇ ਨਫ਼ਰਤ ਕੀਤੀ ਦਰੋਪਦਾ ਨੇ ਕਿ ਇਹਨੂੰ ਭਗਵਾਨ ਨੂੰ ਭੋਗ ਲਗਾਉਣ ਲੱਗੇ ਨੇ, ਇਹ ਸਾਰੀਆਂ ਇਕੱਠੀਆਂ ਕੋਈ ਮਿੱਠੀਆਂ ਤੇ ਖੱਟੀਆਂ ਚੀਜ਼ਾਂ ਕਰ ਲਈਆਂ। ਤੇ ਉਸ ਵੇਲੇ ਕ੍ਰਿਸ਼ਨ ਜੀ ਨੇ ਦਰੋਪਦੀ ਦੀ ਸ਼ੰਕਾ ਚੱਕਣ ਵਾਸਤੇ ਬਾਲਮੀਕ ਨੂੰ ਪੁੱਛਿਆ ਕਿ ਹੇ ਬਾਲਮੀਕ ਜੀ, ਤੁਸੀਂ ਇਹ ਸਾਰੇ ਭੋਜਨ ਵੱਖੋ ਵੱਖਰੇ ਲਸਣ ਵਾਲੇ ਇਕੱਠੇ ਕਿਉਂ ਕਰਤੇ? ਉਹਨਾਂ ਨੇ ਕਿਹਾ, ਮਹਾਰਾਜ ਮੈਂ ਇਹ ਸੋਚਿਆ ਵੀ ਤੁਸੀਂ ਜੇ ਪਹਿਲਾਂ ਮਿੱਠੀ ਚੀਜ਼ ਖਾਣ ਦਾ ਚਿੱਤ ਹੋਇਆ ਤੁਹਾਡਾ ਤੇ ਮੈਂ ਸਲੂਣੀ ਅਰਪਤੀ ਦਾ ਠੀਕ ਨਹੀਂ ਹੋਵੇਗਾ। ਤੁਹਾਡਾ ਸਲੂਣੀ ਕਰਨ ਨੂੰ ਛਕਣ ਨੂੰ ਚਿੱਤ ਹੋਇਆ, ਮੈਂ ਮਿੱਠੀ ਅਰਪਤੀ ਤਾਂ ਠੀਕ ਨਹੀਂ ਹੋ। ਮੈਂ ਇਸ ਕਰਕੇ ਭੋਗ ਲਗਾਉਣ ਤੋਂ ਪਹਿਲਾਂ ਸਾਰੀਆਂ ਇਕੱਠੀਆਂ ਕਰ ਲਈਆਂ ਵੀ ਜਿਹੜੀ ਤੁਹਾਡੀ ਅੰਗੀਕਾਰ ਹੈ ਸਾਰਿਆਂ ਦੇ ਅੰਦਰ ਤੁਸੀਂ ਸਾਖੀ ਰੂਪ ਹੋ ਕੇ ਸਾਰਿਆਂ ਦੀ ਭਾਵਨਾ ਪੂਰੀ ਕਰਨ ਵਾਲੇ ਹੋ। ਇਹ ਸੁਣ ਕੇ ਦ੍ਰੋਪਦਾ ਦਾ ਸ਼ੰਕਾ ਮਿਟ ਗਈ ਸੀ। ਪਹਿਲਾਂ ਉਹਨੂੰ ਨੀਵੀਂ ਜਾਤ ਵਾਲਾ ਸਮਝਿਆ ਸੀ ਵੀ ਸਾਰੇ ਭੋਜਨਾਂ ਦਾ ਵੱਖੋ ਵੱਖਰਾ ਰਸ ਕਿਉਂ ਨਹੀਂ ਲੈਂਦਾ। ਪਹਿਲਾਂ ਲਿਆਉਣ ਵੇਲੇ ਵੀ ਸਾਰਿਆਂ ਨੂੰ 100 ਸਮੇਤ ਦਾ ਜੱਗ ਦਾ ਫਲ ਮੰਗਿਆ ਸੀ, ਸਾਰੇ ਨਿਰਾਸ਼ੇ ਹੋ ਗਏ ਸੀ। ਦ੍ਰੋਪਦਾ ਲਿਆਈ ਸੀ, ਉਹਨੇ ਕਿਹਾ ਸੀ ਬਿਧ ਮਤਲਬ ਜੱਗ ਕਰਤ ਸਦਾ ਜੇ ਤੁਝ ਉੱਤਮ ਗੋਤ, ਸਾਧ ਨਿਕਟ ਚੱਲ ਜਾਤੀ ਸੋ ਫਲ ਪਗ ਪਗ ਹੋਤ। 100 ਕਰਮ ਦਾ ਫਲ ਤੁਸੀਂ ਮੈਂ ਸਮੇਤ ਜੱਗ ਦਾ ਲੈ ਕੇ ਆਈ ਹਾਂ, ਉਹ ਲੈ ਲਓ, ਬਾਕੀ ਮੇਰੇ ਕੋਲ ਰਹਿਣ ਦਿਓ ਕਰਮਾਂ ਦਾ ਫਲ। ਚਲੋ ਜੱਗ 'ਚ ਆਏ ਸੀ, ਉਹ ਬਾਲਮੀਕ ਲਿਆਂਦਾ ਸੀ। ਸੋ ਉਸ ਬਾਬਤ ਇਹ ਜਿਹੇ ਜੱਗ ਦੁਨੀਆ 'ਚ ਹੁੰਦੇ ਰਹੇ ਦੁਆਪਰ ਆਦਿਕਾਂ ਦੇ ਵਿੱਚ ਗੋਮੇਧ ਆਦਿ ਕਰਦੇ ਰਹੇ ਹਨ। ਇਸੇ ਪ੍ਰਕਾਰ ਸਾਧ ਸੰਗਤ ਜੀ, ਜਿਸ ਗੋਮੇਧ ਦੇ ਕਰਨ ਕਰਕੇ ਇਹ ਤਮਾਕੂ ਬੂਟੀ ਪੈਦਾ ਹੋਈ ਸੀ, ਜਿਸ ਨੇ ਸਾਰਿਆਂ ਦੇ ਕਰਮ ਧਰਮ ਭ੍ਰਿਸ਼ਟ ਕਰਤੇ ਹਨ।
ਅਸਮੇਧ ਜਗਨੇ
ਇਉਂ ਸਮੇਤ ਆਦਿ ਘੋੜਿਆਂ ਦੇ ਮੇਧੇ ਦਾ ਹਵਨ ਕਰਨਾ ਜਿਹੜਾ ਜੱਗ ਵਿੱਚ ਪਾ ਕੇ, ਇਉਂ ਅਸਮੇਧ ਆਦਿਕ ਜੱਗ ਨੇ ਜੱਗ ਕਰਨੇ ਜਿਹੜੇ ਅਨੇਕ ਪ੍ਰਕਾਰ ਦੇ।
ਤੁਲਾ ਪੁਰਖ ਦਾਨੇ।
ਅਤੇ ਤੋਲ ਕਰਕੇ ਪੁਰਖ ਨਾਲ ਆਪਦੇ ਬਰਾਬਰ ਤੱਕੜੀ 'ਚ, ਜਿਸ ਪ੍ਰਕਾਰ ਨਹਿਰੂ ਨੂੰ ਤੋਲ ਕਰਕੇ ਉਹਨੂੰ ਬਰਾਬਰ ਸੋਨਾ ਦਿੱਤਾ ਸੀ ਸ਼ਹਿਰ ਦਿਆਂ ਲੋਕਾਂ ਨੇ, ਇਸ ਪ੍ਰਕਾਰ ਕਹਿੰਦੇ ਤੋਲ ਕਰਕੇ ਪੁਰਖ ਦੇ ਬਰਾਬਰ ਦਾਨ ਕਰ ਦੇਵੇ ਕੋਈ, ਇਸ ਪ੍ਰਕਾਰ ਦਾਨੀ ਹੋ ਜਾਵੇ ਹੈ ਜਿਹਾ। ਤੁਲਾ ਪੁਰਖ ਦਾਨੇ, ਦੂਸਰਾ ਤਕੜੀ 'ਚ ਆਪਣੇ ਆਪ ਨੂੰ ਤੁਲਾ ਕੇ ਉਹਨਾਂ ਸੋਨੇ ਦਾ ਦਾਨ ਪੁਰਖ ਕਰ ਦੇਵੇ। ਇਸੇ ਪ੍ਰਕਾਰ ਤੁਲਾ ਪੁਰਖ ਦਾਨੇ ਇੱਕ ਹੋਰ ਹੈ, ਉਹ ਸਾਧ ਸੰਗਤ ਜੀ ਧਾਤੂਆਂ ਦੇ ਨਾਲ ਹੈ, ਬੂਟੀਆਂ ਦੇ ਨਾਲ ਹੈ, ਹਵਨ ਕਰ ਕਰਕੇ ਸਰੀਰ ਦੇ ਤਾਈਂ ਇੱਕ ਸੋਨੇ ਦਾ ਇੱਕ ਪੂਤਲਾ ਬਣਾ ਦੇਣਾ ਆਪਦੇ ਬਰਾਬਰ ਦਾ ਮਿਣ ਕੇ। ਉਸ ਪੂਤਲੇ ਨੂੰ ਫਿਰ ਕੱਟ ਕੱਟ ਕੇ ਦਾਨ ਕਰੀ ਜਾਣਾ, ਜਿੰਨੇ ਅੰਗ ਦਾਨ ਕਰਨੇ ਓਨੇ ਅੰਗ ਰਾਤ ਨੂੰ ਪੂਰੇ ਹੋਇਆ ਕਰਨੇ। ਫਿਰ ਸੋਨੇ ਦਾ ਉਵੇਂ ਸਾਬਤ ਪੁਰਖ ਬਣਿਆ ਰਹਿੰਦਾ। ਜਿੰਨਾ ਚਿਰ ਸਿਰ ਨਾ ਨਾ ਕੱਟੀਏ ਵੇਦ ਮੰਤਰਾਂ ਨੂੰ ਪੜ੍ਹ ਕੇ, ਓਨਾ ਚਿਰ ਉਹ ਘਟਦਾ ਨਹੀਂ, ਉਵੇਂ ਸੋਨਾ ਪੂਰਾ ਰਹਿੰਦਾ ਹੈ। ਇਹ ਵੇਦ ਮੰਤਰਾਂ ਵਿੱਚ ਲਿਖਿਆ ਹੋਇਆ ਹੈ। ਉਸ ਦੇ ਤਾਂ ਹੀ ਸਾਧ ਜੀ ਪੌਰਖ ਕਰਕੇ ਔਸ਼ਧੀਆਂ ਕਰਕੇ ਪੁਰਖ ਸੋਨੇ ਦਾ ਬਣਾ ਕੇ ਦਾਨ ਕਰਨਾ, ਰੋਜ਼ ਤੁਲਾ ਤਕੜੀ 'ਤੇ ਰੱਖ ਰੱਖ ਕੇ ਆਪਦੇ ਬਰਾਬਰ ਦਾ ਦਾਨ ਕਰਨਾ। ਹਰੀ ਚੰਦ ਜਿਵੇਂ ਦਾਨ ਕਰਦਾ ਸੀ, ਉਹ 21 ਸੋਨੇ ਦੇ ਭਾਰ ਦਾਨ ਹਰ ਰੋਜ਼ ਕਰਿਆ ਕਰਦਾ। ਇਸ ਪ੍ਰਕਾਰ ਪਈ ਤੁਲਾ ਤਕੜੀ 'ਤੇ ਰੱਖ ਕਰਕੇ ਜਾਂ ਤੁਲੇ ਪਾਣੀ ਦੇ ਉੱਤੇ ਰੱਖ ਕੇ ਪੁਰਖ ਦਾਨ ਆਦਿ ਕਰੇ ਜੇ ਪੌਰਖ ਔਸ਼ਧੀਆਂ ਨਾਲ ਸਰੀਰ ਨੂੰ ਵਧਾ ਕੇ।
ਪ੍ਰਾਗ ਇਸਨਾਨੇ
ਤੇ ਪ੍ਰਯਾਗਰਾਜ ਜਾ ਕੇ ਇਸ਼ਨਾਨ ਕਰ ਲਵੇ ਤ੍ਰਿਵੇਣੀ ਵਿੱਚ।
ਤਉ ਨ ਪੁਜੈ ਹਰ Kirtan ਨਾਮਾ।
ਨਾਮਦੇਵ ਜੀ ਕਹਿੰਦੇ ਹਰੀ ਦੇ Kirtan ਭਜਨ ਦੇ ਬਰਾਬਰ ਤਾਂ ਵੀ ਇਹ ਜਿਹੜਾ ਮਹਾਤਮ ਹੈ ਇਹਨਾਂ ਦਾ ਪੁੱਜ ਨਹੀਂ ਸਕਦਾ। ਇੱਥੇ ਆ ਕੇ ਪੜ੍ਹ।
ਆਪਣੇ ਰਾਮਹਿ ਭਜ ਰੇ ਮਨ ਆਲਸੀਆ।
ਹੇ ਮਨਾ ਦਲਿੱਦਰੀਆ, ਤੂੰ ਇਹਨਾਂ ਸਾਧਨਾਂ ਨੂੰ ਵੱਡੇ ਨਾ ਸਮਝ, ਆਪਣਾ ਜੋ ਪਿਆਰਾ ਰਾਮ ਹੈ ਉਸ ਦਾ ਭਜਨ ਕਰ, ਦਲਿੱਦਰੀ ਨਾ ਹੋ, ਭਜਨ ਕਰਕੇ ਆਲਸ ਆਦਿਕਾਂ ਨੂੰ ਮਿਟ ਨਾ ਕਰ।
ਰਹਾਉ।
ਨਾਮ ਦੇ ਬਰਾਬਰ ਕੋਈ ਚੀਜ਼ ਨਹੀਂ, ਐਵੇਂ ਆਲਸ ਨਾ ਕਰੀ ਭਜਨ ਕਰਨ ਵੱਲੋਂ ਹੇ ਮਨਾ।
ਰਹਾਉ ਗਿਆ ਪਿੰਡ ਭਰਤਾ।
ਜੇ ਕਰਕੇ ਗਿਆਜੀ ਵੀ ਚਲਿਆ ਜਾਏ, ਗਿਆਸਰ ਦੈਂਤ ਨੂੰ ਭਗਵਾਨ ਨੇ ਇੱਥੇ ਮਾਰ ਕੇ ਕਿਹਾ ਸੀ, ਫਿਰ ਗਿਆਸਰ ਦੈਂਤ ਤੇਰੀ ਮੈਂ ਕਲਿਆਣ ਕੀਤੀ ਹੈ, ਜਿਹੜਾ ਕੋਈ ਆ ਕੇ ਆਪਦੇ ਕੁਲ ਦੇ ਪਿਤਰ ਭਰਾਇਆ ਕਰੂ ਉਹ ਵੀ ਤੇਰੇ ਪਾਸ ਵਕੁੰਠੇ ਜਾ ਰਿਹਾ ਕਰੂ। ਇਉਂ ਗਿਆਸਰ ਦੈਂਤ ਨੂੰ ਮਾਰ ਕਰਕੇ ਭਗਵਾਨ ਨੇ ਜਿਹੜੇ ਬਚਨ ਕੀਤੇ ਸੀ, ਇਉਂ ਗਿਆਜੀ 'ਚ ਜਾ ਕੇ ਲੋਕ ਗਿਆਸਰ ਦੈਂਤ ਜਿੱਥੇ ਮਾਰਿਆ ਸੀ ਉੱਥੇ ਪਿੰਡਾਂ ਨੂੰ ਭਰਦੇ ਆਪਦੇ ਪਿਤਰਾਂ ਨੂੰ, ਜੇ ਇਹ ਵੀ ਕੋਈ ਕਰ ਲਵੇ।
ਬਨਾਰਸ ਅਸ ਬਸਤਾ।
ਬਨਾਰਸ ਬਾਨਾ ਤੇ ਅਸੀਂ ਦੋ ਨਦੀਆਂ ਹਨ, ਇਹਨਾਂ ਦੇ ਵਿੱਚ ਅਸ ਬਸਤਾ ਅਸ ਹੈ। ਜੇ ਕੋਈ ਕਾਂਸੀ 'ਚ ਵੀ ਕਾਂਸੀ ਮਰਨਾਥ ਮੁਕਤੀ ਜਾਣ ਕੇ ਉਹਦੇ 'ਚ ਬਸਣ ਲੱਗ ਜੇ ਸਾਰੀ ਉਮਰ,
ਮੁਖ ਵੇਦ ਚਤਰ ਪੜਤਾ।
ਅਤੇ ਮੁਖੋਂ ਕੰਠ ਕੀਤੇ ਹੁਣ ਚਾਰੇ ਵੇਦ ਸ਼ਾਮ ਰਿਗ ਜੀਰੋ ਧਰਮਣ, ਕੰਠੋਂ ਹੀ ਪੜ੍ਹਨ ਵਾਲਾ ਹੋਵੇ, ਐਡਾ ਤਗੜਾ ਵਿਦਵਾਨ ਹੋਵੇ।
ਸਗਲ ਧਰਮ ਅਛਤਾ।
ਸਾਰੇ ਜਿਹੜੇ ਸ਼ਾਸਤਰਾਂ ਧਰਮ ਦੱਸੇ ਹੋਏ ਹੈ, ਸੰਧਿਆ ਤਰਪਣ ਗਾਇਤਰੀ ਇਸ਼ਨਾਨ ਆਦਿਕ, ਇਹਨਾਂ ਦੇ ਅਛਤਾ ਸੰਯੁਕਤ ਹੋਵੇ, ਇਹਨਾਂ ਦੇ ਸਹਿਤ ਹੋਵੇ।
ਗੁਰ ਗਿਆਨ ਇੰਦਰੀ ਦ੍ਰਿੜਤਾ।
ਗੁਰ ਵੱਡਾ ਗਿਆਨ ਜੋ ਵੇਦਾਂ ਨੇ ਅਪਰੋਹ ਗਿਆਨ ਕਥਨ ਕੀਤਾ ਹੋਇਆ ਹੈ, ਉਹ ਚੇਤੇ ਹੋਵੇ। ਗੁਰ ਗਿਆਨ
ਗੁਰ ਗਿਆਨ ਇੰਦਰੀ ਦ੍ਰਿੜਤਾ।
ਤੇ ਇੰਦਰੀਆਂ ਨੂੰ ਦ੍ਰਿੜ ਚੰਗੀ ਤਰ੍ਹਾਂ ਵਸ ਕੀਤਾ ਹੋਵੇ, ਸਾਰੀਆਂ ਦਿਨ ਦਮ ਸਾਧਨ ਦੁਆਰਾ ਰੋਕਣ ਵਾਲਾ ਹੋਵੇ ਪੁਰਖ, ਐਡਾ ਤਪੀਆ ਹੋਵੇ।
ਖਟ ਕਰਮ ਸਹਿਤ ਰਹਿਤਾ।
ਫਿਰ ਛੇ ਕਰਮ ਹਨ। ਆਉਂਦਾ ਕਿਉਂ ਬਹਿ ਜਾ ਪਰੇ ਹੋ ਕੇ ਤਾਂ ਪਿਆ।
ਖਟ ਕਰਮ ਸਹਿਤ ਰਹਿਤਾ।
ਫੇਰ ਕਹਿੰਦੇ ਛੇ ਕਰਮ ਸੰਧਿਆ ਤਰਪਣ ਗਾਇਤਰੀ ਇਸ਼ਨਾਨ ਅਤਿਥੀ ਪੂਜਨ ਦੇਵ ਅਰਚਨ ਆਦਿਕ, ਇਹ ਛੇ ਕਰਮਾਂ ਦੇ ਸਹਿਤ ਰਹਿਣੀ ਵਾਲਾ ਹੋਵੇ। ਇਹ ਛੇ ਕਰਮਾਂ ਦੇ ਸਹਿਤ ਹੋ ਕੇ ਵਿੱਦਿਆ ਪੜ੍ਹਨੀ ਪੜ੍ਹਾਉਣੀ, ਜਗ ਕਰਨਾ ਕਰਾਉਣਾ, ਦਾਨ ਦੇਣਾ ਲੈਣਾ, ਇਸ ਰਹਿਣੀ ਦੇ ਸਹਿਤ ਵੀ ਹੋਵੇ, ਰਹਿੰਦਾ ਹੋਵੇ।
ਸੇਵਾ ਸਖਤ ਸੰਵਾਦੰ।
ਫਿਰ ਸ਼ਿਵ ਜੀ ਦਾ ਤੇ ਸ਼ਬਦ ਪਾਰਵਤੀ ਦਾ ਸੰਵਾਦ ਅਧਿਆਤਮ ਰਮਾਇਣ 'ਚ ਪੰਡਤ ਗੁਲਾਬ ਸਿੰਘ ਜੀ ਨੇ ਲਿਖਿਆ ਹੈ ਕਿ ਰਾਮਚੰਦਰ ਜੀ ਦੀ ਕਥਾ ਰਮਾਇਣ ਦੀ ਸ਼ਿਵ ਜੀ ਨੇ ਸੁਣਾਈ ਹੈ, ਪਾਰਵਤੀ ਨੇ ਸੁਣਨਾ ਕੀਤੀ ਹੈ। ਉਹ ਸੰਵਾਦ ਜਿਹੜੇ ਪ੍ਰਸ਼ਨ ਉੱਤਰ ਹੈ ਉਹ ਸਾਰੇ ਚੇਤੇ ਕਰ ਲਵੇ।
ਮਨ ਛੋੜ ਛੋੜ ਸਗਲ ਭੇਦੰ।
ਇਸ ਪ੍ਰਕਾਰ ਸ਼ਿਵਾ ਪਾਰਵਤੀ ਦਾ ਤੇ ਸ਼ਕਤੀ ਜੋ ਵਿਸ਼ਨੂੰ ਜੀ ਦੀ ਹੈ ਲక్ష్ਮੀ, ਲక్ష్ਮੀ ਤੇ ਨਾਰਾਇਣ ਦਾ ਗੀਤਾ ਦੇ ਹਰੇਕ ਅਧਿਆਇ ਦੇ ਮਗਰੋਂ ਮਹੱਤਮ ਆਉਂਦਾ। ਲక్ష్ਮੀ ਪੁੱਛਦੀ ਹੈ ਇਸ ਗੀਤਾ ਦੇ ਅਧਿਆਇ ਦਾ ਕੀ ਫਲ ਵਾ ਭਗਵਾਨ ਜੀ? ਤਾਂ ਵਿਸ਼ਨੂੰ ਜੀ ਦੱਸਦੇ ਕਿ ਜਿਹੜਾ ਇਸ ਅਧਿਆਇ ਦਾ ਪਾਠ ਕਰੇ ਉੱਥੇ ਪ੍ਰੇਤ ਰਹਿੰਦਾ ਸੀ, ਉਹ ਪ੍ਰੇਤ ਮੁਕਤ ਹੋ ਗਿਆ ਅਧਿਆਇ ਨੂੰ ਸੁਣ ਕੇ। ਇਹ ਉਹਨਾਂ ਦਾ ਸੰਵਾਦ ਜਿਹੜਾ ਪ੍ਰਸ਼ਨ ਤੇ ਲక్ష్ਮੀ ਤੇ ਨਾਰਾਇਣ ਦਾ, ਉਹ ਸੰਵਾਦ ਵੀ ਜੇ ਪੜ੍ਹ ਲਵੇ, ਚਰਚਾ ਵਾਰਤਾ ਜਿਹੜੀ ਹੈ।
ਮਨ ਛੋੜ ਛੋੜ ਸਗਲ ਭੇਦੰ।
ਹੇ ਮੇਰੇ ਮਨਾ, ਨਾਨਾ ਤਰ੍ਹਾਂ ਦੇ ਸਗੁਣ ਅਵਸਥਾ ਦੇ ਭੇਦ ਹਨਗੇ, ਇਹਨਾਂ ਦੇ ਉਪਾਸਨਾ ਦੇ ਜਿਹੜੇ ਭੇਦ ਆ ਸਾਰੇ ਛੱਡ ਦੇ, ਛੱਡਣੇ ਯੋਗ ਹਨ, ਤਿਆਗ ਦੇ।
ਸਿਮਰ ਸਿਮਰ ਗੋਬਿੰਦੰ।
ਇਹ ਤਾਂ ਛਡਾਉਣ ਵਾਲੇ ਆ ਭੇਦ ਚ ਪਾ ਕੇ ਪਰਮੇਸ਼ਰ ਦੇ ਭਜਨ ਨੂੰ। ਹਾਂਜੀ, ਨਾਨਾ ਤਰ੍ਹਾਂ ਦੀਆਂ ਕਲਪਨਾ ਫਿਰਨ ਲੱਗ ਜਾਂਦੀਆਂ ਇਹਨਾਂ ਦੀਆਂ ਉਪਾਸਨਾ ਦੀਆਂ।
ਸਿਮਰ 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 ਗੋਬਿੰਦੰ।
ਤੂੰ ਸਿਮਰਨੇ ਜੋ ਗੋਬਿੰਦ ਪਰਮੇਸ਼ਰ ਦਾ Simran ਨਹੀਂ ਕਰ, ਇਹਨਾਂ ਪੁਸਤਕਾਂ ਦੇ ਪੜ੍ਹਨ ਸੁਣਨ ਦੇ ਥਾਂ।
ਭਜ ਨਾਮਾ ਤਰਸ ਭਵ ਸਿੰਧੰ।
ਨਾਮਦੇਵ ਜੀ ਕਹਿੰਦੇ ਭਜਨ ਕਰ ਲੈ, ਤਰ ਜਾਏਗਾ ਇਸ ਪ੍ਰਕਾਰ ਸੰਸਾਰ ਸਮੁੰਦਰ ਤੋਂ।
ਗੋਂਡ ਨਾਦ ਬ੍ਰਹਮੇ ਜੈਸੇ ਮਿਰਗਾਏ।
ਇਸ ਪ੍ਰਕਾਰ ਸਾਧ ਸੰਗਤ ਜੀ, ਭਗਤ ਨਾਮਦੇਵ ਜੀ ਨਾਮ ਦੇ ਬਰਾਬਰ ਕੋਈ ਚੀਜ਼ ਨਹੀਂ ਹੈ। ਇਸ ਦੇ ਵਿੱਚ ਸੰਬੋਧਨ ਕੀਤਾ ਕਿ ਗੁਰਮੁਖ ਮਹਾਰਾਜ ਦੇ ਨਾਮ 'ਚ ਹੀ ਲਿਵ ਲਾਓ।
ਗੋਂਡ ਨਾਦ ਬ੍ਰਹਮੇ ਜੈਸੇ ਮਿਰਗਾਏ।
ਭਗਤ ਜੀ ਆਪਣਾ ਪ੍ਰੇਮ ਕਥਨ ਕਰਦੇ ਹਨ। ਕਹਦਾ ਜੇ ਕੋ ਆਪਦੀ ਬਾਂਹ ਨੂੰ ਕੋ ਨਾ ਕਹੋ ਬਈ।
ਨਾਦ ਬ੍ਰਹਮੇ ਜੈਸੇ ਮਿਰਗਾਏ।
ਪ੍ਰੇਮ ਸਾਡਾ ਮਹਾਰਾਜ ਐਸਾ ਹੈ ਆਪਦੇ ਵਿੱਚ, ਜਿਵੇਂ ਨਾਦ ਘੰਡਾ ਹੇੜੇ ਦੇ ਸ਼ਬਦ ਨੂੰ ਸੁਣਨ ਵਾਸਤੇ ਮਿਰਗ ਆ ਕੇ ਉਸਦੇ ਸ਼ਬਦ ਨੂੰ ਸੁਣਨ 'ਚ ਭਰਮ ਕਰਕੇ ਆ ਕੇ ਖੜ੍ਹ ਜਾਂਦੇ ਹੈ, ਉਲਾਰੇ ਫੇਰੇ ਪਾਉਣ ਲੱਗ ਜਾਂਦੇ, ਭਰਮਣ ਲੱਗ ਜਾਂਦੇ ਹੈ। ਸ਼ਬਦ ਨੂੰ ਸੁਣਨ ਵੱਲੋਂ ਘੰਡਾ ਹੇੜੇ ਨੂੰ ਹਟਦੇ ਨੂੰ ਥਾਨ ਨਹੀਂ ਹੁੰਦੇ ਹਨ।
ਪ੍ਰਾਨ ਤਜੇ ਵਾਕੋ ਧਿਆਨ ਨਾ ਜਾਏ।
ਸ਼ਿਕਾਰੀ ਉਹਦੇ ਮਿਰਗ ਦੇ ਪ੍ਰਾਣ ਨੂੰ ਕੱਟ ਲੈਂਦੇ ਹੈ, ਗਲ ਵੱਢ ਦਿੰਦੇ ਹੈ, ਪ੍ਰਾਣ ਛੱਡ ਜਾਂਦਾ ਹੈ। ਵਾਂਗ ਕੋ ਘੰਡਾ ਹੇੜੇ ਦਾ ਸ਼ਬਦ ਹੈ ਨਾ ਜਿਹੜਾ, ਉਹਦਾ ਧਿਆਨ ਨਹੀਂ ਜਾਂਦਾ ਹਰਨ ਦੇ ਅੰਦਰੋਂ। ਇਸ ਪ੍ਰਕਾਰ
ਪ੍ਰਾਨ ਤਜ ਐਸੇ ਰਾਮਾ ਐਸੇ ਹੀਰੋ।
ਇਸ ਪ੍ਰਕਾਰ ਰਾਮ ਨੂੰ ਤਾਂ ਮੈਂ ਘੰਡਾ ਹੇਠ ਦੇ ਸ਼ਬਦ ਵਾਂਗੂ ਸਮਝਦਾ ਹਾਂ, ਆਪ ਨੂੰ ਹਰਨ ਦੀ ਨਿਆਈ ਵੇਖਦਾ ਹਾਂ।
ਰਾਮ ਛੋੜ ਚਿਤ ਅਨੰਤ ਨਾ ਫੇਰੋ।
ਰਾਮ ਦੇ ਨਾਮ ਨੂੰ ਛੱਡ ਕੇ ਅੰਤ ਹੋਰ ਪਾਸੇ ਨਹੀਂ ਅਸੀਂ ਕਦੇ ਵੀ ਚਿੱਤ ਫੇਰਦੇ ਮੋੜਦੇ, ਹਰ ਵਕਤ ਮਹਾਰਾਜ ਵਿੱਚ ਜੋੜੀ ਰੱਖਦੇ ਹਾਂ।
ਰਹਾਉ ਜਿਉ ਮੀਨਾ ਹੀਰੈ ਪਸੁਆਰਾ।
ਫੇਰ ਭਗਤ ਜੀ ਦ੍ਰਿਸ਼ਟਾਂਤ ਦੇ ਦੇ ਕੇ ਪਰਮੇਸ਼ਰ ਦੇ ਨਾਮ ਦੀ ਬਾਹਲੀ ਖਿੱਚ ਜਿਵੇਂ ਹੈ ਉਹ ਦਿਖਾਉਂਦੇ ਹਨ।
ਜਿਉ ਮੀਨਾ ਹੇਰੈ ਪਸੁਆਰਾ।
ਜਿਸ ਪ੍ਰਕਾਰ ਮੀਨਾ ਮੱਛੀਆਂ ਦੇ ਤਾਈਂ ਪਸ਼ੂ ਆਰਾ ਧਤੀਰਾ ਜਾਨਵਰ ਹੁੰਦਾ ਹੈ, ਉਹ ਨਦੀ ਦੇ ਉੱਤੇ 20 ਕੁ ਫੁੱਟ ਉੱਚਾ ਆਪਣੇ ਖੰਭਾਂ ਨੂੰ ਇੱਕ ਥਾਂ ਟਿਕਾ ਕੇ ਤੱਕਦਾ ਰਹਿੰਦਾ ਹੈ। ਜਦੋਂ ਮੱਛੀ ਉਛਲਦੀ ਹੈ, ਝੱਟ ਛਾਲ ਮਾਰ ਕੇ ਵਿੱਚ ਦਰਿਆ ਦੇ ਮੱਛੀ ਉਛਲਦੀ ਨੂੰ ਫੜ ਲੈਂਦਾ ਹੈ। ਇੰਨਾ ਉਹਦਾ ਚਿੱਤ ਲੱਗਾ ਹੁੰਦਾ ਉਸ ਪਾਸੇ, ਨਿਗਾਹ ਨੂੰ ਟਿਕਾ ਕੇ ਉੱਥੇ ਹੀ ਖੜ੍ਹਾ ਰਹਿੰਦਾ ਆਕਾਸ਼ ਵਿੱਚ ਹੀ। ਇਸੇ ਪ੍ਰਕਾਰ ਪਸ਼ੂਆਰਾ ਪਸ਼ੂਆਂ ਦੇ ਮਾਰਨ ਵਾਲਾ ਜਿਵੇਂ ਫੰਦਕ ਮੱਛੀਆਂ ਨੂੰ ਤੱਕਦਾ, ਪਰ ਧਤੀਰੇ ਜਾਨਵਰ ਦਾ ਨਾਮ ਹੈ। ਬਗਲਾ ਜਿਵੇਂ ਮੱਛੀਆਂ ਨੂੰ ਤੱਕਦਾ, ਉਹ ਤਾਂ ਕਿਨਾਰੇ 'ਤੇ ਬੈਠ ਕੇ ਤੱਕਦਾ। ਧਤੀਰਾ ਜਾਨਵਰ ਦਾ ਦੱਤਾਤਰੇय ਦੇ ਜਿੱਥੇ ਗੁਰੂ ਧਾਰੇ ਆ ਉੱਥੇ ਪ੍ਰਸੰਗ ਆਉਂਦਾ। ਉਹ ਸੂਰਜ ਛਿਪ ਗਿਆ ਫਿਰ ਵੀ ਉਹਦਾ ਧਿਆਨ ਨਹੀਂ ਛੁੱਟਿਆ ਸੀ, ਉਸ ਨੂੰ ਗੁਰੂ ਮੰਨਿਆ ਸੀ ਦੱਤਾਤਰੇय ਨੂੰ ਕਿ ਧੰਨ ਹੈ ਜੇ ਇਹੋ ਜਿਹਾ ਪਰਮੇਸ਼ਰ ਚਿੱਤ ਜੋੜੀਏ ਤੇ ਫਿਰ ਵਾਹਿਗੁਰੂ ਨਾਲ ਮਿਲ ਸਕੀਦਾ ਹੈ। ਹਾਂ,
ਜਿਉ ਮੀਨਾ ਹੇਰੈ ਪਸੁਆਰਾ।
ਜਿਵੇਂ ਮੱਛੂਆਂ ਦੇ ਤਾਈਂ ਪਸ਼ੂ ਵਾਲਾ ਜੋ ਧਤੀਰਾ ਹੈ, ਉਹ ਵੇਖਦਾ ਰਹਿੰਦਾ ਹੈ ਕਿ ਕਦੋਂ ਮੱਛੀ ਉਛਲੇ ਤੇ ਕਦੋਂ ਮੈਂ ਝਪਟ ਮਾਰ ਕੇ ਪਕੜਾਂ।
ਸੋਨਾ ਗੜ੍ਹ ਤੇ ਹਿਰੈ ਸੁਨਾਰਾ।
ਹੋਰ ਜਿਵੇਂ ਸੋਨੇ ਦੇ ਚਰਾਉਣ ਦੀ ਸੁਨਿਆਰੇ ਨੂੰ ਪ੍ਰੀਤ ਹੁੰਦੀ ਹੈ, ਸੋਨਾ ਗੜ੍ਹ ਤੇ ਹੀਰਾ ਸੁਨਾਰਾ ਸੋਨੇ ਨੂੰ ਘੜਦਾ ਹੋਇਆ ਸੁਨਿਆਰਾ ਵੇਖਦਾ ਹੈ। ਬਹੁਤ ਪ੍ਰਸੰਗ ਹਨ ਇਸ ਤਰ੍ਹਾਂ ਦੇ ਸੁਨਿਆਰਿਆਂ ਦੇ। ਜਿਵੇਂ ਇਸ ਨੇ ਸੋਨੇ ਨੂੰ ਚੁਰਾਉਣ ਦੀ ਇੱਛਾ ਕੀਤੀ, ਅਕਬਰ ਨੇ ਇੱਕ ਵਾਰੀ ਕਿਹਾ, ਲਓ ਵੀ ਪਹਿਰਾ ਲਾ ਦਿਓ, ਇਹ ਮੇਰਾ ਹਾਥੀ ਇੱਕ ਬਣਾਓ ਸੋਨੇ ਦਾ, ਕੋਈ ਚੁਰਾ ਸਕਦੇ ਹੈ ਕਿ ਨਹੀਂ। ਇਹਨਾਂ ਨੇ ਹਾਥੀ ਬਣਾ ਦਿੱਤਾ, ਪਹਿਰਾ ਲਾ ਦਿੱਤਾ ਤੇ ਉਸ ਵਕਤ ਸਾਧ ਸੰਗਤ ਜੋ ਹਾਥੀ ਬਣਾ ਦਿੱਤਾ, ਉਹ ਜਿਹਾ ਇੱਕ ਹਾਥੀ ਸਾਧ ਸੰਗਤ ਜੀ ਉਹ ਬਣਾਉਟੀ ਬਣਾਉਂਦੇ ਰਹੇ। ਉਹ ਘਰ ਜਾ ਕੇ ਉਹ ਸਿਰ ਹਾਥੀ ਬਣਾਉਂਦੇ ਰਹੇ, ਉਹ ਵਜਨ ਤੋਲ ਕੇ ਫਿਰ ਉਹ ਹਾਥੀ ਜਿਹੜਾ ਸੀ ਪਹਿਲਾਂ ਨਦੀ ਵਿੱਚ ਰੱਖਿਆ ਏ। ਕਹਿਣ ਲੱਗੇ, ਪਾਤਸ਼ਾਹ ਤੇਰੇ ਅੱਗੇ ਅਸੀਂ ਚੋਰੀ ਕਰ ਸਕਦੇ ਹਾਂ? ਕਹਿਣ ਲੱਗਾ, ਪਾਤਸ਼ਾਹ ਵੀ ਨਹੀਂ, ਤੁਸੀਂ ਚਤਰਾਈ ਆਪਦੀ ਕਰਕੇ ਵਿਖਾਓ ਮੈਨੂੰ। ਕਹਿੰਦੇ ਚੰਗਾ ਫਿਰ ਇਹਨੂੰ ਖੱਟੇ ਪਾ ਲਿਆਈਏ। ਦਰਿਆ 'ਚ ਲੈ ਗਏ ਨਹਾਉਣ ਵਾਸਤੇ, ਜਿੱਥੇ ਉਹ ਇਹਨਾਂ ਨੇ ਬਣਾਉਟੀ ਹਾਥੀ ਬਣਾਇਆ ਸੀ ਉੱਥੇ ਲਿਜਾ ਕੇ ਉਹ ਤਾਂ ਲੁਕੋ ਲਿਆ ਤੇ ਬਣਾਉਟੀ ਹਾਥੀ ਜਿਹੜਾ ਉੱਤੇ ਮੁਲੰਮਾ ਲਾਇਆ ਸੀ ਉਹਨੂੰ ਕੱਢ ਕੇ ਦੇ ਦਿੱਤਾ ਪਾਤਸ਼ਾਹ ਨੂੰ। ਪਾਤਸ਼ਾਹ ਕਹਿਣ ਲੱਗੇ ਵੀ ਤੁਸੀਂ ਦੱਸੋ, ਬੜੇ ਚਤੁਰ ਕਹਾਉਂਦੇ ਹੋ, ਮੇਰੀ ਚੋਰੀ ਹੋਈ ਹੈ? ਕਹਿੰਦੇ ਸਾਰਾ ਹੀ ਚੋਰੀ ਹੈ। ਜੋ ਦੇਖਿਆ ਮੁਲੰਮੇ ਦਾ ਇਨਾਮ ਦਿੱਤਾ ਇਹਨੂੰ, ਕਹਿੰਦੇ ਵੀ ਸ਼ਾਬਾਸ਼ ਤੁਹਾਡੇ, ਇਹੀ ਜਿਹੀ ਚਤੁਰਾਈ ਤੁਸੀਂ ਕੀਤੀ, ਪਹਿਰਾ ਰੱਖੇ ਤੋਂ ਵੀ। ਇਉਂ ਸਾਧ ਸੰਗਤ ਜੀ ਮਹਾਰਾਜ ਕਹਿੰਦੇ ਹਨ,
ਸੋਨਾ ਗੜ੍ਹ ਤੇ ਹਿਰੈ ਸੁਨਾਰਾ।
ਸੋਨਾ ਘੜਦਾ ਘੜਦਾ ਜਿਵੇਂ ਵੇਖਦਾ ਰਹਿੰਦਾ ਪ੍ਰੇਮ ਨਾਲ ਉਹਦੀਆਂ ਰਵਾਲਾਂ ਦੇ ਤਾਈਂ, ਅਤੇ ਘੜਦਾ ਹੋਇਆ ਸੁਨਿਆਰਾ। ਮਹਾਰਾਜ ਸਾਹਿਬ ਦਸਵੇਂ ਪਾਤਸ਼ਾਹ ਨੇ ਇੱਕ ਸੁਨਿਆਰੇ ਦੇ ਪਾਸੋਂ ਜਿਸ ਵਕਤ ਸਰਹੰਦ ਦਾ ਸੁਨਿਆਰਾ ਸੀ ਉਹਦੇ ਪਾਸੋਂ ਸੇਵਾ ਕਰਾਈ ਸੀ, ਹੁਣ ਸਾਰੇ ਗਹਿਣੇ ਘਟਾ ਦਿੱਤੇ ਸੀ। ਇਸ ਪ੍ਰਕਾਰ ਸੋਨਾ ਘੜਦਾ ਘੜਦਾ ਜਿਵੇਂ ਹੋਰ ਕਈ ਇੱਕ ਨੇ ਇੱਕ ਮਾਈ ਬੜੀ ਚਤੁਰ ਸੀ, ਉਹ ਦੇ ਸੋਨੇ ਨੂੰ ਚੁਰਾਉਣ ਵਾਸਤੇ ਜਦੋਂ ਸੋਨਾ ਢਲ ਗਿਆ ਕੁਠਾਲੀ 'ਚ, ਉਦੋਂ ਕਹਿਣ ਲੱਗਾ ਕਿ ਹੇ ਮਾਈ ਜੀ ਦੇ ਪੁੱਤ ਮਰ ਗਏ, ਉਹਦੇ ਸਿਰ 'ਚ ਸੁਆਹ ਹੈ। ਇਉਂ ਕਹਿ ਕੇ ਇਸ ਤਰ੍ਹਾਂ ਦੇ ਪ੍ਰਸੰਗ ਆਉਂਦੇ ਹੈ। ਉਹਨੇ ਸੋਨੇ ਦਾ ਜਿਹੜਾ ਸੁਰਾਖ ਸੀ ਉਹ ਵਿੱਚ ਨਾਲ ਦੇ ਖਿੱਚ ਕੇ ਗਰਮ ਸੋਨੇ ਨੂੰ, ਤੇ ਉਹ ਸੁਰਾਖ ਜੀ ਥੱਲੇ ਡਿੱਗ ਪਈ, ਬਾਹਰ ਵਿੱਚ ਨਾ ਭੱਠੀ ਦੇ ਡਿੱਗੀ ਤੇ ਉੱਤੇ ਸੁਆਹ ਪਾਉਣ ਲੱਗਾ। ਉਹ ਸ਼ਾਹੂਕਾਰਨੀ ਨੂੰ ਸੁਰਾਖ ਲਈ ਚੱਕ ਤੇ ਹੋਰ ਇੱਕ ਸੁਆਹ ਦੀ ਮੁੱਠੀ ਪਾਤੀ, ਕਹਿੰਦੇ ਹਾਂ ਤੇਰੇ ਵਰਗੇ ਦੇ ਸਿਰ 'ਚ ਸੁਆਹ ਹੀ ਪੈਂਦੀ ਹੈ। ਮਗਰੋਂ ਭਰ ਲਿਆ। ਇਹ ਚਤੁਰਾਈਆਂ ਦੀਆਂ ਗੱਲਾਂ ਸੁਨਿਆਰਿਆਂ ਦੀਆਂ ਆਉਂਦੀਆਂ, ਰੋਹ ਵਿਚਾਰ ਫਰਮਾਉਂਦੇ ਹਨ।
ਸੋਨਾ ਗੜ੍ਹ ਤੇ ਹਿਰੈ ਸੁਨਾਰਾ,
ਸੋਨਾ ਜਿਵੇਂ ਘੜਦਾ ਹੋਇਆ ਸੁਨਿਆਰਾ ਉਸ ਵੱਲ ਵੇਖਦਾ ਰਹਿੰਦਾ ਚੁਰਾਉਣ ਵਾਸਤੇ।
ਜਿਉ ਬਿਖਈ ਹੀਰੈ ਪਰ ਨਾਰੀ।
ਕਈ ਸੁਨਿਆਰਿਆਂ ਦਾ ਮਹਾਰਾਜ ਸਾਹਿਬ ਨੇ ਕਾਰਜ ਛੁਡਾ ਕੇ ਉਹਨਾਂ ਨੂੰ ਹੋਰ ਸੇਵਾ 'ਚ ਲਾਇਆ ਸੀ।
ਜਿਉ
ਸ੍ਰੀ ਗੁਰੂ ਅਰਜਨ ਦੇਵ ਜੀ ਵੇਲੇ ਕਥਾ ਆਉਂਦੀ ਹੈ।
ਬਿਖਈ ਹੀਰੈ ਪਰ ਨਾਰੀ।
ਜਿਸ ਪ੍ਰਕਾਰ ਵਿਸ਼ਈ ਪੁਰਸ਼ ਜਿਹੜਾ ਹੈ ਉਹ ਭਾਵੇਂ ਘਰ ਚੰਗੇ ਰੂਪ ਵਾਲੀਆਂ ਇਸਤਰੀਆਂ ਹੋਣ, ਫਿਰ ਵੀ ਪਰਾਈਆਂ ਇਸਤਰੀਆਂ ਨੂੰ ਤੱਕਦੇ ਹੀ ਰਹਿੰਦੇ ਭੈੜੇ ਆਦਮੀ।
ਕੌਡਾ ਡਾਰਤ ਹਿਰੈ ਜੁਆਰੀ।
ਜਿਸ ਪ੍ਰਕਾਰ ਜੂਏਬਾਜ਼ ਜਿਹੜਾ ਹੈ ਉਹ ਕੌਡਾ ਸਿੱਟਦਾ ਹੋਇਆ ਕੌਡਾ, ਉਹ ਵਿੱਚ ਇੱਕ ਅੱਧੀ ਕੌਡੀ ਚੁਰਾ ਲੈਂਦਾ। ਉਹ ਚੁਰਾ ਕੇ ਕਹਿੰਦਾ ਲੈ ਘੱਟ ਹੋਏ ਪੂਰਾ ਨਹੀਂ ਪਿਆ, ਜਾਂ ਹੀਰਾ ਵੇਖਦਾ ਨਾ ਦਾ ਮੈਨੂੰ ਪਵੇ, ਇਹਨੂੰ ਜੂਏਬਾਜ਼ ਦੀ ਜਿਵੇਂ ਖਿੱਚ ਹੈ।
ਜਹ ਜਹ ਦੇਖੂੰ ਤਹ ਤਹ ਰਾਮਾ,
ਨਾਮਦੇਵ ਜੀ ਕਹਿੰਦੇ ਸਾਡੀ ਇਸ ਪ੍ਰਕਾਰ ਪਰਮੇਸ਼ਰ 'ਚ ਖਿੱਚ ਹੈ, ਜਿੱਥੇ ਜਿੱਥੇ ਵੇਖਦੇ ਤਾਂ ਰਾਮ ਪਰਮੇਸ਼ਰ ਨੂੰ ਵੇਖ ਰਹੇ ਹਾਂ।
ਹਰ ਕੇ ਚਰਨ ਨਿਤ ਧਿਆਵੈ ਨਾਮਾ।
ਨਾਮਦੇਵ ਜੀ ਕਹਿੰਦੇ ਅਸੀਂ ਹਰੀ ਅਕਾਲ ਪੁਰਖ ਦੇ ਚਰਨਾਂ ਕਮਲ ਨਿਤਾ ਪ੍ਰਤੀ ਨਾਮਦੇਵ ਜੀ ਕਹਿੰਦੇ ਧਿਆਨੇ ਹਾਂ।
ਗੋਂਡ ਮੁਖ ਤਾਰਲੇ ਰਾਮਾ ਤਾਰਲੇ।
ਭਗਤ ਜੀ ਮਹਾਰਾਜ ਅੱਗੇ ਬੇਨਤੀ ਕਰਦੇ ਨੇ, ਹੇ ਰਾਮ ਪਰਮੇਸ਼ਰ ਮੋਕੋ ਤਾਰ ਲੈ ਰਾਮਾ ਤਾਰ ਲੈ। ਜਿਵੇਂ ਮਾਰਲਾ ਪਿਛਲੇ ਭਗਤ ਤਾਰ ਲਏ ਨਾ ਤੁਸੀਂ, ਹੇ ਰਾਮ ਪਰਮੇਸ਼ਰ ਮੈਨੂੰ ਵੀ ਇਸੇ ਪ੍ਰਕਾਰ ਤਾਰ ਲਓ। ਮਨ ਬਾਣੀ ਸਰੀਰ ਕਰਕੇ ਮੈਂ ਬੇਨਤੀ ਕਰਦਾ ਹਾਂ।
ਮੈਂ ਅਜਾਨ ਜਨ ਤਰਬੇ ਨਾ ਜਾਣੋ,
ਮੈਂ ਮਹਾਰਾਜ ਅਣਜਾਣ ਅਗਿਆਤ ਹਾਂ, ਭਾਵੇਂ ਤੇਰਾ ਜਨ ਹਾਂ, ਮੈਂ ਤਰਨ ਨਹੀਂ ਸੰਸਾਰ ਤੋਂ ਜਾਣਦਾ।
ਬਾਪ ਬੀਠਲਾ ਬਾਹ ਦੇ।
ਹੇ ਬਾਪੂ ਪਿਤਾ ਬੀਠਲ ਭਗਵਾਨ, ਮੈਨੂੰ ਬਾਹ ਦੇ, ਆਪਣੀ ਕਿਰਪਾ ਰੂਪੀ ਭੁਜਾ ਪਕੜਾ ਦੇ, ਆਪਦੀ ਭਗਤੀ ਰੂਪੀ ਭੁਜਾ ਸਾਨੂੰ ਪਕੜਾ ਦਿਓ, ਕਿਰਪਾ ਕਰੋ।
ਰਹਾਉ ਨਰ ਤੇ ਸੁਰ ਹੋਏ ਜਾਤ ਨਿਮਖ ਮਹਿ,
ਹੇ ਮਹਾਰਾਜ, ਉਹ ਪੁਰਖ ਤੋਂ ਦੇਵਤਾ ਬਣ ਜਾਂਦੇ ਖਿੰਨ ਦੇ ਵਿੱਚ ਪੁਰਖ।
ਨਰ ਤੇ ਸੁਰ ਹੋਏ ਜਾਤ ਨਿਮਖ ਮੈਂ।
ਇੱਕ ਅੱਖ ਦੇ ਫਰਕ ਵਿੱਚ ਪੁਰਖ ਤੋਂ ਦੇਵਤਾ ਬਣ ਜਾਂਦਾ ਹੈ।
ਸਤਿਗੁਰ ਬੁੱਧ ਸਿਖਲਾਈ।
ਜਿਨ੍ਹਾਂ ਨੂੰ ਸਤਿਗੁਰੂ ਜੀ ਨੇ ਬੁੱਧੀ ਸਿਖਲਾ ਦਿੱਤੀ ਆਤਮ ਵਿਸ਼ੈਣੀ,
ਨਰ ਤੇ ਉਪਜ ਸੁਰਗ ਕਉ ਜੀਤਿਓ।
ਉਹਨਾਂ ਦਾ ਭਾਈ ਮਨੁੱਖਾ ਜਨਮ 'ਚ ਪੈਦਾ ਹੋ ਕੇ ਸਵਰਗ ਦੇ ਸੁੱਖਾਂ ਨੂੰ ਵੀ ਜਿੱਤ ਗਿਆ, ਸਵਰਗ ਦਾ ਵੀ ਤਿਆਗ ਕਰਤਾ। ਉਹ ਸਵਰਗ ਦੀ ਨਾਸੀ ਸੁੱਖ ਜਾਣ ਕੇ ਇੱਛਾ ਨਹੀਂ ਕਰਦੇ ਹਨ।
ਸੋ ਔਖਦ ਮੈਂ ਪਾਈ।
ਉਹ ਨਾਮ ਦੀ ਦਵਾਈ ਮੈਂ ਸਤਿਗੁਰਾਂ ਦੇ ਪਾਸੋਂ ਪ੍ਰਾਪਤ ਕੀਤੀ ਹੈ। ਤੁਸੀਂ ਵੀ ਭਾਈ ਪਰਮੇਸ਼ਰ ਦੇ ਨਾਮ ਦੀ ਪ੍ਰਾਪਤੀ ਕਰਕੇ ਵੈਰਾਗ ਰੂਪੀ ਸੁੱਖ ਨੂੰ ਪਾਓ, ਬ੍ਰਹਮ ਲੋਕ ਤੇ ਇੰਦਰ ਲੋਕ ਦੇ ਕਾਂ ਦੇ ਵਿਸ਼ਟਾ ਦੀਆਂ ਭੋਗਾਂ ਨੂੰ ਤਿਆਗ ਕਰੋ।
ਜਹਾਂ ਜਹਾਂ ਧੂਅ ਨਾਰਦ ਟੇਕੇ।
ਗੋਲੋਕ ਆਦਿਕਾਂ 'ਚ ਪੰਡਤ ਤਾਰਾ ਸਿੰਘ ਮੰਨੇ ਆ, ਧਰੂ ਭਗਤ ਨੂੰ ਤੇ ਨਾਰਦ ਆਦਿਕਾਂ ਨੂੰ ਟਿਕਾਇਆ। ਪਰ ਜਿੱਥੇ ਜਿੱਥੇ ਨਾਮ ਦੀ ਸ਼ਰਨ ਦੇ ਕੇ ਧਰੂ ਪ੍ਰਹਿਲਾਦ ਆਦਿਕਾਂ ਨੂੰ ਟੇਕਿਆ ਹੈ, ਨਾਰਦ ਆਦਿਕਾਂ ਨੂੰ।
ਨੈਕ ਟਿਕਾਵਹੁ ਮੋਹਿ।
ਨੈਕ ਟਿਕਾਵੋ ਮੋਹ ਹੈ, ਨੈਕ ਥੋੜਾ ਜਿਹਾ ਮਾਤਰ ਜਰਾ ਮਾਤਰ ਮੇਰੀ ਬਿਰਤੀ ਵੀ ਟਿਕਾਵ ਨਾ ਨਾਮ ਵਿੱਚ, ਮੈਂ ਵੀ ਨਿਹਾਲ ਹੋ ਜਾਵਾਂ।
ਤੇਰੇ ਨਾਮ ਅਵਲੰਬ ਬਹੁਤ ਜਨ ਉਧਰੇ।
ਹੇ ਸੱਚੇ ਪਾਤਸ਼ਾਹ, ਤੇਰੇ ਨਾਮ ਦੇ ਅਲੰਬ ਆਸਰੇ ਬਹੁਤ ਭਗਤ ਜਨ ਉਧਰ ਕੇ ਮੁਕਤ ਹੋ ਗਏ ਹਨ।
ਨਾਮੇ ਕੀ ਨਿਜ ਮਤ ਏਹ।
ਨਾਮਦੇਵ ਜੀ ਕਹਿੰਦੇ ਸਾਡੇ ਭਗਤਾਂ ਦੀ ਇਹ ਮੱਤ ਹੈ, ਇਸ ਕਰਕੇ ਸਾਨੂੰ ਤਾਰ ਲਓ ਸੱਚੇ ਪਾਤਸ਼ਾਹ, ਐਸੀ ਕਿਰਪਾ ਕਰੋ।
ਗੋਂਡ ਮੋਹਿ ਲਾਗਤੀ ਤਾਲਾ ਬੇਲੀ।
ਫੇਰ ਹੋਰ ਦ੍ਰਿਸ਼ਟਾਂਤ ਦੇਖ ਕੇ ਭਗਤ ਜੀ ਵਾਹਿਗੁਰੂ ਦੀ ਪ੍ਰੀਤ ਕਥਨ ਕਰਦੇ ਹਨ।
ਮੋਹਿ ਲਾਗਤੀ ਤਾਲਾ ਬੇਲੀ।
ਹੇ ਭਾਈ, ਮੈਨੂੰ ਤਾਲਾ ਤਲਬ ਲੱਗੀ ਹੋਈ ਹੈ, ਬੇਲੀ ਜੋ ਪਿਆਰਾ ਪਰਮੇਸ਼ਰ ਹੈ ਉਹਦੇ ਮਿਲਣ ਦੀ ਬੜੀ ਚਾਹ ਲੱਗੀ ਹੋਈ ਹੈ। ਹਰ ਵਕਤ ਮੇਰੇ ਅੰਦਰ ਤਲਬ ਲੱਗੀ ਰਹਿੰਦੀ, ਇੱਛਾ ਲੱਗੀ ਰਹਿੰਦੀ ਹੈ ਕਿ ਉਹ ਬੇਲੀ ਪਿਆਰਾ ਪਰਮੇਸ਼ਰ ਮੈਨੂੰ ਮਿਲੇ। ਤਾਲਾ ਬੇਲੀ ਤੱਲੋ ਮੱਛੀ ਦਾ ਨਾਮ ਹੈ ਪੰਜਾਬ ਵਿੱਚ। ਮੈਨੂੰ ਤੱਲੋ ਮੱਛੀ ਲੱਗੀ ਹੈ, ਚੈਨ ਨਹੀਂ ਆਉਂਦੀ ਮਹਾਰਾਜ ਸਾਹਿਬ ਦੇ ਨਾਲ ਮਿਲੇ ਤੋਂ ਬਗੈਰ।
ਬਛਰੇ ਬਿਨ ਗਾਇ ਅਕੇਲੀ।
ਜਿਸ ਪ੍ਰਕਾਰ ਬੱਚੇ ਤੋਂ ਬਗੈਰ ਗਾਂ ਜਿਹੜੀ ਸੱਜਰ ਸੂਈ ਹੈ ਉਹ ਇਕੱਲੀ ਰਮਦੀ ਰਹਿੰਦੀ ਹੈ, ਇਸੇ ਪ੍ਰਕਾਰ ਨਾਮ ਰੂਪੀ ਬੱਚੇ ਤੋਂ ਬਗੈਰ ਸਾਡੀ ਬਿਰਤੀ ਰੂਪੀ ਗਾਂ ਇਕੱਲੀ ਦੁਖੀ ਹੁੰਦੀ ਹੈ।
ਪਾਣੀਆਂ ਬਿਨ ਮੀਨ ਤਲਫੈ।
ਜਿਸ ਪ੍ਰਕਾਰ ਪਾਣੀਆਂ ਤੋਂ ਬਗੈਰ ਮੱਛੀਆਂ ਤੜਫਣ ਲੱਗ ਜਾਂਦੀਆਂ, ਐ ਮਹਾਰਾਜ ਤੇਰੇ ਪ੍ਰੇਮ ਰੂਪੀ ਪਾਣੀਆਂ ਤੋਂ ਬਗੈਰ ਸਾਡੇ ਮਨ ਰੂਪੀ ਮੱਛ ਤੜਫਦੇ ਰਹਿੰਦੇ ਹਨ।
ਐਸੇ RAM ਨਾਮਾ ਬਿਨ ਬਾਪਰੋ ਨਾਮਾ।
ਬਾਪਰੋ ਮੈਂ ਵਿਚਾਰਾ, ਨਾਮਦੇਵ ਜੀ ਕਹਿੰਦੇ ਇਸ ਪ੍ਰਕਾਰ ਮਹਾਰਾਜ ਹੇ ਰਾਮ ਆਪਦੇ ਨਾਮ ਤੋਂ ਬਿਨਾਂ ਮੇਰਾ ਤੜਫਣ ਵਾਲੀ ਹਾਲਤ ਹੈ।
ਰਹਾਉ ਜੈਸੇ ਗਾਇ ਕਾ ਬਾਛਾ ਛੂਟਲਾ।
ਜਿਸ ਪ੍ਰਕਾਰ ਗਊ ਦਾ ਜਦੋਂ ਬੱਚਾ ਛੁੱਟਦਾ ਹੈ ਕੀਲੇ ਨੂੰ ਬੰਨਿਆ ਹੋਇਆ,
ਥਨ ਚੋਖਤਾ ਮਾਖਨ ਘੂਟਤਾ।
ਉਹ ਮਾਤਾ ਦੇ ਥਣਾਂ ਨੂੰ ਚੂਸਦਾ ਹੈ ਗਊ ਦੇ, ਅਤੇ ਮਾਖਣ
ਥਨ ਚੋਖਤਾ ਮਾਖਨ ਘੂਟਲਾ।
ਚੋਖਤਾ ਨਹੀਂ ਹੈ, ਕੀ ਬੋਲਦਾ ਤੂੰ?
ਥਨ ਚੋਖਤਾ ਮਾਖਨ ਘੂਟਲਾ।
ਕਹਿੰਦੇ ਥਨ ਚੋਖਤਾ, ਥਣਾਂ ਨੂੰ ਚੁੰਘਦਾ ਹੈ। ਮਾਖਣ ਕੱਚਾ ਦੁੱਧ ਹੁੰਦਾ, ਮੱਖਣ ਉਸ ਵਿੱਚ ਹੁੰਦਾ, ਮੱਖਣ ਦੁੱਧ ਦੀਆਂ ਘੁੱਟਾਂ ਉਹ ਲੈਂਦਾ ਹੈ। ਇਸ ਪ੍ਰਕਾਰ ਥਨ ਚੋਖਤਾ ਮਾਖਣ ਘੂਟਲਾ। ਪੰਡਿਤ ਤਾਰਾ ਸਿੰਘ ਨੇ ਇਸ ਪਦ ਨੂੰ ਥੋੜ੍ਹਾ ਜਿਹਾ ਬਦਲ ਕੇ ਅਰਥ ਕੀਤਾ ਹੈ।
ਥਨ ਚੋਖਤਾ ਮਾਖਨ ਘੂਟਲਾ।
ਥਣਾਂ ਨੂੰ ਚੂਸਦਾ ਹੈ ਤੇ ਮਾਇਆ ਦੇ ਥਣ ਮਾਰ ਮਾਰ ਕੇ ਢੁੱਡਾਂ ਦੁੱਧ ਜਿਹੜਾ ਉੱਪਰ ਆਉਂਦਾ, ਇਸ ਪ੍ਰਕਾਰ ਉਹਦੀਆਂ ਘੁੱਟਾਂ ਲੈਂਦਾ ਹੈ। ਇਸ ਉਹ ਮਾਖਣ ਦੇ ਮਾਖਣ ਹੁਣ ਪਾਠ ਮਨ ਕਰਕੇ ਪੰਡਿਤ ਤਾਰਾ ਸਿੰਘ ਟੀਕੇ 'ਚ ਅਰਥ ਕੀਤਾ ਹੈ। ਰਹੋ ਵਿਚਾਰ, ਮੱਖਣ ਕੱਚਾ ਦੁੱਧ ਵਿੱਚ ਮੱਖਣ ਹੁੰਦਾ ਹੀ ਹੈ, ਘੁੱਟਾਂ ਲੈਂਦਾ ਹੈ ਉਸ ਦੀਆਂ।
ਨਾਮਦੇਵ ਨਾਰਾਇਣ ਪਾਇਆ।
ਨਾਮਦੇਵ ਭਗਤ ਜੀ ਕਹਿੰਦੇ ਅਸੀਂ ਨਾਰਾਇਣ ਪਰਮੇਸ਼ਰ ਨੂੰ ਪਾਉਣਾ ਕੀਤਾ ਹੈ।
ਗੁਰ ਭੇਟਤ ਅਲਖ ਲਖਾਇਆ।
ਸਤਿਗੁਰੂ ਸਾਹਿਬ ਦੇ ਭੇਟਣ ਮਿਲਣੇ ਕਰਕੇ ਅਲੱਖ ਸਰੂਪ ਨੂੰ ਗੁਰੂ ਸਾਹਿਬ ਨੂੰ ਲਿਖਾਤਾ, ਉਸ ਸਰੂਪ ਨੂੰ ਜੋ ਅਸੁੱਧ ਮਨ ਕਰਕੇ ਲਿਖਿਆ ਨਹੀਂ ਸੀ ਜਾਂਦਾ।
ਜੈਸੇ ਬਿਖੈ ਹੇਤ ਪਰ ਨਾਰੀ।
ਜਿਸ ਪ੍ਰਕਾਰ ਵਿਸ਼ਿਆਂ ਵਾਸਤੇ ਪਰ ਪੁਰਖਾਂ ਵੱਲ ਤੱਕਦੀ ਰਹਿੰਦੀ ਹੈ ਪਰ ਇਸਤਰੀ,
ਐਸੇ ਨਾਮੇ ਪ੍ਰੀਤ ਮੁਰਾਰੀ।
ਇਹ ਭਾਵੇਂ ਦਿਖਮ ਦ੍ਰਿਸ਼ਟਾਂਤ ਹੈ। ਨਾਮਦੇਵ ਜੀ ਕਹਿੰਦੇ ਸਾਡੀ ਇਸ ਪ੍ਰਕਾਰ ਪਰਮੇਸ਼ਰ ਦੇ ਨਾਲ ਪ੍ਰੀਤੀ ਹੈ।
ਜੈਸੇ ਤਾਪ ਤੇ ਨਿਰਮਲ ਘਾਮਾ।
ਜਿਸ ਪ੍ਰਕਾਰ ਸਾਧ ਸੰਗਤ ਜੀ ਕਿਸੇ ਨੂੰ ਤਾਪ ਚੜ੍ਹਿਆ ਹੋਇਆ ਹੋਵੇ ਤੇ ਉੱਜਲ ਆਕਾਸ਼ 'ਚੋਂ ਧੁੱਪ ਉਹਨੂੰ ਬੜੀ ਕਰੜੀ ਹੋ ਕੇ ਚਿੰਬੜਦੀ ਹੈ, ਬਹੁਤ ਔਖਾ ਹੋ ਜਾਂਦਾ, ਧੁੱਪ ਦੇ ਤੇਜ਼ ਬਾਹਲਾ ਕਮਜ਼ੋਰੀ ਕਰਕੇ ਲੱਗਦਾ ਹੈ। ਇਸੇ ਪ੍ਰਕਾਰ
ਜੈਸੇ ਤਾਪ ਤੇ ਨਿਰਮਲ ਘਾਮਾ।
ਜਿਸ ਪ੍ਰਕਾਰ ਨਿਰਮਲ ਜਦੋਂ ਆਕਾਸ਼ ਹੋਵੇ, ਕੋਈ ਬੱਦਲ ਨਾ ਹੋਵੇ, ਹਵਾ ਨਾ ਵਗਦੀ ਹੋਵੇ, ਉਸ ਵੇਲੇ ਧਾਮ ਘਾਮ ਧੁੱਪ ਜਿਹੜੀ ਤਪਾਉਣ ਲੱਗ ਜਾਂਦੀ ਹੈ, ਸਾੜ ਪੈਦਾ ਕਰਨ ਲੱਗ ਜਾਂਦੀ ਹੈ।
ਤੈਸੇ RAM ਨਾਮਾ ਬਿਨ ਵਾਪਰੋ ਨਾਮਾ।
ਇਸ ਪ੍ਰਕਾਰ ਮਹਾਰਾਜ ਜਦੋਂ ਗੁਰੂ ਸਾਹਿਬ ਬੱਦਲ ਦੀ ਨਿਆਈ ਸ਼ਾਂਤੀ ਰੂਪ ਛਾਂ ਨਾ ਦੇਣ ਵਾਲੇ ਹੋਣ, ਅੰਤःਕਰਨ ਰੂਪੀ ਜਿਹੜਾ ਆਕਾਸ਼ ਹੈ ਇਹਦੇ ਅੰਦਰ ਅਧਿਆਤਮ ਅਧਿਭੂਤ ਆਦਿ ਕਿਤਾਬ ਹੈ ਜਿਹੜੇ ਇਹਨਾਂ ਇਸ ਤ੍ਰਿਸ਼ਨਾ ਰੂਪੀ ਧੁੱਪ ਕਰਕੇ ਤਪਦਾ ਹੈ, ਬੜੀ ਧੁੱਪ ਤ੍ਰਿਸ਼ਨਾ ਦੀ ਪੈਂਦੀ ਹੈ, ਤਪਸ਼ ਹੁੰਦੀ ਹੈ ਹਿਰਦੇ 'ਚ।
ਤੈਸੇ RAM ਨਾਮਾ ਬਿਨ ਵਾਪਰੋ ਨਾਮਾ।
ਇਉਂ ਰਾਮ ਦੇ ਨਾਮ ਤੋਂ ਬਿਨਾਂ ਵਾਪਰੋ ਵਿਚਾਰਾ ਮੈਂ, ਭਗਤ ਨਾਮਦੇਵ ਜੀ ਕਹਿੰਦੇ ਹਾਂ।